ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬਹੁਤ ਮੁਸ਼ਕਲ ਨਾਲ ਜਿੱਤ ਪਾਉਣਗੇ। ਜਿਸ ਤਰ੍ਹਾਂ ਦੇ ਸ਼ਬਦ ਵਰਤੇ ਜਾ ਰਹੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਵੱਲੋਂ ਜਿਹੜੇ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ Giani Harpreet ਸਿੰਘ ਜੀ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਥ ਨੂੰ ਨਕਾਰਿਆ, ਹੁਕਮਨਾਮਿਆਂ ਨੂੰ ਨਕਾਰਿਆ, ਭਗੌੜੇ ਹੋਏ, ਉਹਦੇ ਚੱਲਦਿਆਂ ਹੀ ਜਿਹੜੇ ਨੇ ਕਹਿਣ ਨੂੰ ਕਹਿਣਾ ਹੈ ਕਿ ਜੇਕਰ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ ਤਾਂ ਉਹ ਵੀ ਹਮੇਸ਼ਾ ਜਿਹੜੇ ਸ਼ਬਦੀ ਹਮਲੇ ਕਰਦੇ ਸੀਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ, ਤੇ ਦੂਸਰੇ ਪਾਸੇ ਜਿਹੜੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹ ਵੀ ਸ਼ਬਦੀ ਹਮਲੇ ਕਰ ਰਹੇ ਨੇ, ਜਿਸ ਤਰ੍ਹਾਂ ਨੇ ਭਾਈ ਜਿਹੜੇ Giani Harpreet ਸਿੰਘ ਜੀ ਤੇ। ਗਿਆਨੀ ਜਿਹੜੇ ਹਰਪ੍ਰੀਤ ਸਿੰਘ ਜੀ ਨੇ, ਉਹ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਰਹਿ ਚੁੱਕੇ ਨੇ, ਸ਼੍ਰੀ ਅਕਾਲ ਤਖਤ ਦੇ ਜਥੇਦਾਰ ਰਹਿ ਚੁੱਕੇ ਨੇ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜਾ ਸਾਡਾ ਦਾਗੀ ਧੜਾ ਹੈ ਉਹ ਇੰਨਾ ਕੁ ਜ਼ਿਆਦਾ ਮਤਲਬ ਹਲਚਲ ਮਚਾ ਦੇਵੇਗਾ, ਕਿਉਂਕਿ 2 ਦਸੰਬਰ 2024 ਨੂੰ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, ਉਹਦੇ 5 ਮੈਂਬਰ ਕਾਰਜਸ਼ੀਲ ਸੀ। ਉਹਨਾਂ ਦੇ ਹੁਕਮਨਾਮਿਆਂ ਤੋਂ ਇੱਕ ਨਵਾਂ ਪ੍ਰਧਾਨ ਚੁਣਿਆ ਗਿਆ, ਜਿਹਦੇ 'ਚ ਸਾਰਿਆਂ ਦੀ ਰਜਾਮੰਦਗੀ ਸੀ, ਪੰਥ ਦੀ ਰਜਾਮੰਦਗੀ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਹੁੰਦਿਆਂ 2017 ਦੇ ਵਿੱਚ ਘਾਟਾ ਖਾਧਾ, 2022 ਚ ਘਾਟਾ ਖਾਧਾ, ਲੋਕ ਸਭਾ ਚ ਘਾਟਾ ਖਾਧਾ, ਲੇਕਿਨ ਵਾਰ-ਵਾਰ ਘਾਟੇ ਖਾਂਦਿਆਂ ਇਹ ਕਮੇਟੀ ਬਣੀ। ਕਮੇਟੀ ਦੇ ਅਧੀਨ ਜਿਹੜਾ ਹੈ Giani Harpreet ਸਿੰਘ ਜੀ ਨੂੰ ਚੁਣਿਆ ਗਿਆ, ਲੇਕਿਨ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ। ਸੁਖਬੀਰ ਸਿੰਘ ਬਾਦਲ ਵੱਲੋਂ ਇਹ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ। ਲਗਾਤਾਰ ਭੰਡਦੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ ਤੇ ਦੂਸਰੇ ਪਾਸੇ ਉਹਨਾਂ ਦੇ ਸਾਥੀ। ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਕੱਲ ਸਰਬਜੀਤ ਝਿੰਜਰ ਨੇ ਐਡੀ ਵੱਡੀ ਗੱਲ ਕਹੀ ਹੈ ਕਿ ਮਰਾਸੀ ਤੱਕ ਕਹਿ ਦਿੱਤਾ ਹੈ Giani Harpreet ਸਿੰਘ ਜੀ ਨੂੰ ਕਿ ਉਹ ਉਹਨਾਂ ਨੂੰ ਮਰਾਸੀ ਇਸ ਲਈ ਕਿਹਾ ਕਿਉਂਕਿ ਉਹ ਐਸਸੀ ਭਾਈਚਾਰੇ ਤੋਂ ਨੇ, ਉਹ ਐਸਸੀ ਕੋਟੇ ਤੋਂ ਨੇ। ਤੁਹਾਨੂੰ ਇਹ ਨਹੀਂ ਪਤਾ ਕਿ ਐਸਸੀ ਕੋਟੇ ਦੀਆਂ ਵੋਟਾਂ ਕਿੰਨੀਆਂ ਜ਼ਿਆਦਾ ਨੇ। ਉਹਨਾਂ ਨੇ ਆਪਣੇ ਜੋ ਹੈ ਜਿੰਨਾ ਦੇਰ ਉਹ ਜਥੇਦਾਰ ਰਹੇ ਨੇ, ਗਿਆਨੀ ਨੇ, ਉਹਨਾਂ ਦੇ ਨਾਲ ਕਿਉਂ ਲੱਗਦਾ ਜਥੇਦਾਰ, ਕਿਉਂ ਲੱਗਦਾ ਗਿਆਨੀ? ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਅੱਗੇ ਸਮਰਪਿਤ ਕੀਤਾ ਹੋਇਆ ਹੈ, ਗੁਰੂ ਦੇ ਕਹਿਣ ਤੇ ਚੱਲਦੇ ਨੇ। ਤੁਸੀਂ ਜਿਸ ਤਰ੍ਹਾਂ ਦੀ ਸ਼ਬਦੀ ਹਮਲੇ ਕਰ ਰਹੇ ਹੋ, ਡਾਕਟਰ ਦਲਜੀਤ ਚੀਮਾ ਬੋਲ ਰਹੇ ਨੇ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ। ਸਿਰਫ ਸੁਖਬੀਰ ਸਿੰਘ ਬਾਦਲ ਨੂੰ ਇਸ ਟਾਈਮ ਪੰਥ ਨਹੀਂ ਦਿਖ ਰਿਹਾ, ਲੋਕ ਨਹੀਂ ਦਿਖ ਰਹੇ, ਸਿਰਫ ਆਪਦੀ ਕੁਰਸੀ ਪਿੱਛੇ ਭੰਡਣਾ ਸ਼ੁਰੂ ਕੀਤਾ ਹੋਇਆ ਹੈ Giani Harpreet ਸਿੰਘ ਜੀ ਨੂੰ। ਹਾਲਾਂਕਿ Giani Harpreet ਸਿੰਘ ਜੀ ਕਿਸੇ ਦੇ ਘਰ ਚੱਲ ਕੇ ਨਹੀਂ ਗਏ ਸੀ ਕਿ ਮੈਨੂੰ ਪ੍ਰਧਾਨ ਬਣਾਓ। ਇਹ ਹੁਕਮਨਾਮੇ ਹੋਏ ਸੀ, ਇਹ ਪਹਿਲਾਂ ਕਮੇਟੀ ਬਣੀ ਸੀ, ਉਹਦੇ ਦੌਰਾਨ ਜਿਹੜਾ ਹੈ ਇੱਕ ਪ੍ਰਧਾਨ ਚੁਣਿਆ ਜਾਣਾ ਸੀ। ਜੇਕਰ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਜਿੱਥੇ ਆਪਦੇ ਪਰਿਵਾਰ ਦੀ ਬਣਾ ਕੇ ਬਹਿ ਗਏ ਨੇ, ਆਪਣੇ ਸਿਰਫ ਪਾਰਟੀ ਪਰਿਵਾਰ ਦੀ ਬਣਾ ਕੇ ਬੈਠ ਗਏ ਨੇ, ਉਹਦੇ ਉੱਤੇ ਮੱਲ ਮਾਰ ਕੇ ਬੈਠ ਗਏ ਨੇ, ਲੇਕਿਨ ਇਹ ਪੰਥਕ ਪਾਰਟੀ ਹੈ। ਇਸ ਪਾਰਟੀ ਨੂੰ ਜਿਹੜੇ ਨੇ ਲੋਕ, ਹਜ਼ਾਰਾਂ ਲੱਖਾਂ ਲੋਕ ਇਹਦੇ ਨਾਲ ਜੁੜੇ ਹੋਏ ਨੇ। ਸੁਖਬੀਰ ਸਿੰਘ ਬਾਦਲ ਨੂੰ ਇਹ ਸਮਝ ਨਹੀਂ ਆ ਰਿਹਾ। ਦੂਸਰੇ ਪਾਸੇ ਜਿਹੜੇ ਨੇ ਉਹ ਲਗਾਤਾਰ Giani Harpreet ਸਿੰਘ ਨੂੰ ਭੰਡਦੇ ਨਜ਼ਰ ਆ ਰਹੇ ਨੇ। ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਸ ਤਰ੍ਹਾਂ ਉਹ ਜਿੱਤ ਪ੍ਰਾਪਤ ਕਰ ਲੈਣਗੇ? ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਹੈ ਉਹਨਾਂ ਨੂੰ ਜ਼ੀਰੋ ਲੈਵਲ ਤੇ ਲਿਆ ਕੇ ਖੜਾ ਕਰ ਦਿੱਤਾ ਹੈ, ਕਿਉਂਕਿ ਜਿਸ ਤਰ੍ਹਾਂ ਉਹਨਾਂ ਉੱਤੇ ਵੱਡੀ ਕਾਰਵਾਈ ਹੋਈ ਹੈ। ਦੂਸਰੇ ਪਾਸੇ ਇਹੋ ਜਿਹੇ ਸ਼ਬਦ ਵਰਤਨੇ, ਆਪਣੇ ਸਾਥੀਆਂ ਤੋਂ ਸ਼ਬਦ, ਆਪਣਾ ਮੋਢਾ ਉਹਨਾਂ ਦਾ ਮੋਢਾ ਤੇ ਆਪਦੀ ਪਿਸਤੌਲ ਚਲਾਉਣੀ, ਇਹ ਕੋਈ ਸੁਖਬੀਰ ਸਿੰਘ ਬਾਦਲ ਲਈ ਸਹੀ ਹੈ? ਇਹ ਐਸਸੀ ਕੋਟਾ ਹੋਵੇ, ਸਿੱਖ ਭਾਈਚਾਰਾ ਹੋਵੇ, ਜਨਰਲ ਕੈਟੇਗਰੀ, ਇਹਨਾਂ ਚੀਜ਼ਾਂ ਚੋਂ ਨਿਕਲੋ, ਇਹਨਾਂ ਨੂੰ ਧਰਮ ਨਾਲ ਨਾ ਜੋੜੋ। ਇਹ ਸਿਰਫ ਇੱਕ ਜਾਤੀ ਤੋਂ ਉੱਠ ਕੇ ਸੋਚੋ। ਸੁਖਬੀਰ ਸਿੰਘ ਬਾਦਲ ਨੂੰ ਵੱਡੀ ਚੁਣੌਤੀ ਦੇ ਦਿੱਤੀ ਗਈ ਹੈ, ਕਿਉਂਕਿ ਐਸਸੀ ਭਾਈਚਾਰੇ ਦੇ ਉੱਤੇ ਜੋ ਨੇ ਬੜੇ ਲੋਕ, ਬੜੀਆਂ ਹੀ ਜ਼ਿਆਦਾ ਸੁਸਾਇਟੀਆਂ ਜੁੜੀਆਂ ਹੋਈਆਂ ਨੇ, ਜਿੱਥੋਂ ਪਤਾ ਚੱਲ ਜਾਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ Giani Harpreet ਸਿੰਘ ਜੀ ਦੇ ਨਾਲ ਪੰਥ ਦੇ ਹਜ਼ਾਰਾਂ ਲੋਕ ਖੜੇ ਹੋਣਗੇ, ਲੱਖਾਂ ਕਰੋੜਾਂ ਲੋਕ ਖੜੇ ਹੋਣਗੇ। ਲੇਕਿਨ ਸੁਖਬੀਰ ਸਿੰਘ ਬਾਦਲ ਕੋਲੋਂ ਜਿਹੜੀ ਹੈ ਉਹ ਪੁਨਰ ਸੁਰਜੀਤੀ ਨਹੀਂ ਹੋਈ ਆਪਣੀ ਪਾਰਟੀ ਦੀ। ਇਸੇ ਕਰਕੇ ਪੰਥ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਸੀ, ਪੰਥ ਦੇ ਲੋਕਾਂ ਨੂੰ ਉਹਨਾਂ ਨੇ ਪਿੱਛੇ ਕੀਤਾ ਸੀ। ਲੇਕਿਨ ਹੁਣ ਆਉਣ ਵਾਲਾ ਟਾਈਮ ਜਿਹੜਾ ਪੰਥ ਦਾ ਹੈ, ਪੰਥ ਦੇ ਲੋਕਾਂ ਦਾ, ਹੁਕਮਨਾਮੇ ਲੈ ਕੇ ਤੁਰੇ ਨੇ, ਜਿੱਥੇ 7 ਮੈਂਬਰੀ ਕਮੇਟੀ ਹੈ, ਜਿਹਦੇ 5 ਮੈਂਬਰ ਕਾਰਜਸ਼ੀਲ ਨੇ, ਉਹਨਾਂ ਨੇ ਕਿਹਾ ਹੈ ਕਿ ਅਸੀਂ ਹੁਕਮਨਾਮਿਆਂ ਤੋਂ ਤੁਰੇ ਆ ਤੇ ਸਾਡੀ ਜਿੱਤ ਜ਼ਰੂਰ ਹੋਵੇਗੀ। ਆਪਦੇ ਮੁੱਖ ਦਫ਼ਤਰ ਬਣਾ ਲਏ ਗਏ ਨੇ। ਇਹ ਵੀ ਸੁਣਨ ਚ ਆ ਰਿਹਾ ਹੈ ਕਿ ਆਪਣੇ ਜਿਹੜੇ ਨੇ ਚੋਣ ਨਿਸ਼ਾਨ ਵੀ ਵਾਪਸ ਲਿਆ ਜਾਵੇਗਾ। ਲੇਕਿਨ ਉਹਦੇ ਚੱਲਦਿਆਂ ਹੁਣ Giani Harpreet ਸਿੰਘ ਜੀ ਨੂੰ ਭਰਪੂਰ ਸਾਥ ਵੀ ਮਿਲਣਾ ਸ਼ੁਰੂ ਹੋ ਗਿਆ, ਲੇਕਿਨ ਇਹ ਡਰ ਪੈ ਗਿਆ ਹੈ ਸੁਖਬੀਰ ਸਿੰਘ ਬਾਦਲ ਨੂੰ। ਧੰਨਵਾਦ।